ਮੈਂ ਸਰਪੰਚ ਰਾਮ ਲੁਭਾਇਆ, ਪਿੰਡ ਨਾਨਕ ਨਗਰੀ ਤੋਂ। ਅੱਜ ਸਾਡੇ ਡੇਰੇ ਸੰਤ ਬਾਬਾ ਫੂਲਨਾਥ ਡੇਰੇ ਵਿਖੇ ਕੈਂਪ ਲਗਾਇਆ ਗਿਆ, ਜਿਹਦੇ ਵਿੱਚ 15 ਤੋਂ 18 ਸਾਲ ਦੇ ਬੱਚਿਆਂ ਦੇ ਵੀ ਤੇ ਪਹਿਲੀ ਡੋਜ਼ ਤੇ ਦੂਜੀ ਡੋਜ਼ ਮੰਨ ਲਓ ਲੱਗ ਰਹੀ ਹੈ ਅੱਜ। ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਇਹ ਕੈਂਪ ਲੱਗਿਆ ਗਿਆ ਤੇ ਇਸ ਕੈਂਪ ਵਿੱਚ ਵੱਧ ਤੋਂ ਵੱਧ ਟੀਕੇ ਮਹਾਂਮਾਰੀ ਤੋਂ ਲਗਾਏ ਗਏ ਆ। ਟੀਕੇ ਲੱਗਣ ਤੇ ਇਸ ਮਹਾਂਮਾਰੀ ਤੋਂ ਬਚਿਆ ਜਾ ਸਕਦਾ। ਇਸ ਕਰਕੇ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਜਾਗਰੂਕ ਕੀਤਾ ਵੀ ਕਰੋਨਾ ਤੋਂ ਜਿਹੜੀ ਵੈਕਸੀਨ ਲੱਗਦੀ ਪਈ ਆ, ਵੱਧ ਤੋਂ ਵੱਧ ਲਵਾਉਣ, ਜਿਨ੍ਹਾਂ ਦੇ ਰਹਿੰਦੇ ਆ ਉਹ ਲਗਵਾਈ ਜਾ ਰਹੀ ਹੈ।